ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ। ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ
ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ। ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ
ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ। ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ
ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ। ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ
ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਸ ਲੈਗੇਸੀ ਨੂੰ ਅੱਗੇ ਤੋਰਨ ਦੀ, ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ।
ਅ, ਬਿਲਕੁਲ ਅ, ਸਿੱਧੂ ਅ, ਦੇ ਦੁਬਾਰੇ ਜਿਹੜੀ ਬਰਸੀ ਫੇਰ ਆ ਗਈ। ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰਿਟੇਨ ਕਰ ਦਿੱਤਾ ਜਾਂਦਾ, ਤਾਂ ਬਰਸੀ ਆ ਗਈ, ਸਾਲ ਹੋ ਗਿਆ, ਕਿਵੇਂ ਦੇਖਦੇ ਹੋ ਬਈ ਫੇਰ ਬਰਸੀ?
ਸੀਐਮ ਸਾਹਿਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਆ ਉਹ ਫਰਾਡ ਨਿਕਲ ਜਾਂਦੀ ਹੈ। ਜਦੋਂ ਕੋਈ ਇਲੈਕਸ਼ਨ ਜਿੱਤਣਾ ਹੁੰਦਾ, ਉਦੋਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੰਦੇ ਨੇ। ਗੁਜਰਾਤ ਵੇਲੇ ਗੋਲਡੀ ਬਰਾੜ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਨੇ, ਤੇ ਹਫ਼ਤੇ ਬਾਅਦ ਹੀ ਉਹ ਖਬਰ ਦਾ ਜਲੂਸ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਉਹ ਹਰ।